ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੀ ਨਹਿਰ ਦੇ ਬਿਲਕੁਲ ਨਜ਼ਦੀਕ ਪੰਡਤ ਰਾਮ ਸ਼ਰਨ ਦਾਸ ਕਲੋਨੀ ਦੇ ਵਿੱਚ। ਇਸ ਕਲੋਨੀ 'ਚ ਆਪਾਂ ਇਸ ਵੇਲੇ ਇੱਕ ਇੰਸਟੀਚਿਊਟ ਦੇ ਵਿੱਚ ਬੈਠੇ ਹੋਏ ਹਾਂ। ਇੱਥੇ ਬੈਠਣ ਦਾ, ਗੱਲਬਾਤ ਦਾ ਜਿਹੜਾ ਵਾ, ਉਹ ਇੱਕ ਬੜਾ ਖਾਸ ਮਹੱਤਵ ਆ। ਮੈਂ ਸਾਰਿਆਂ ਨੂੰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਧਾਰੀਵਾਲ ਦੀ ਪੰਡਿਤ ਰਾਮ ਸ਼ਰਨ ਦਾਸ ਕਲੋਨੀ ਦੇ ਵਿੱਚ ਇੱਕ ਅਕੈਡਮੀ ਖੁੱਲ੍ਹੀ ਆ ਬੱਚਿਆਂ ਨੂੰ ਟ੍ਰੇਨਿੰਗ ਦੇਣ ਦੇ ਲਈ। ਅਕੈਡਮੀ ਦਾ ਨਾਮ ਆ ਦੀ ਗ੍ਰੇਸਫੁਲ ਯੰਗਸਟਰ ਅਕੈਡਮੀ। ਸੋ ਇਸ ਅਕੈਡਮੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਕਿ ਸ਼ਾਇਦ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਨਹੀਂ ਹੈਗਾ। ਇੱਕ ਚੀਜ਼ ਇਹ ਸਾਰੇ ਹੀ ਆਪਾਂ ਜਾਣਦੇ ਹਾਂ ਕਿ ਹਰ ਸਟੂਡੈਂਟ ਜਿਹੜਾ ਵਾ, ਯੰਗ ਸਟੂਡੈਂਟ ਆਫਟਰ ਪਲੱਸ 2 ਜਾਂ ਆਫਟਰ ਗ੍ਰੈਜੂਏਸ਼ਨ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦਾ ਵਾ। ਸੋ ਇੱਕ ਤਸਵੀਰ ਵੀ ਆਪਾਂ ਰੱਖੀ ਹੋਈ ਆ। ਇਹ ਹਰ ਇੱਕ ਦਾ ਡ੍ਰੀਮ ਹੈ ਇਸ ਵੇਲੇ, ਹਰ ਪੰਜਾਬੀ ਬੱਚੇ ਦਾ, ਨੌਜਵਾਨ ਦਾ, ਕਿ ਮੈਂ ਇੱਕ ਇੱਦਾਂ ਦੇ ਪਲੇਨ ਦੇ ਵਿੱਚ ਬੈਠਾਂ ਔਰ ਬੈਠ ਕੇ ਮੈਂ ਕੈਨੇਡਾ ਜਾ ਉਤਰਾਂ ਜਾਂ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਪਹੁੰਚ ਜਾਵਾਂ। ਲੇਕਿਨ ਪਹੁੰਚਣ ਦੇ ਬਾਅਦ ਇਸ ਦੇ ਵਿੱਚ ਬੈਠਣਾ ਤੇ ਆਸਾਨ ਆ, ਲੇਕਿਨ ਜਦੋਂ ਇਹ ਤੁਹਾਨੂੰ Canada, Australia, New Zealand, UK ਜਾਂ US ਪਹੁੰਚਾਉਂਦਾ ਵਾ, ਤਾਂ ਉੱਤਰ ਕੇ ਅੱਗੇ ਜਿਹੜਾ ਵਾ ਉਹ ਜ਼ਿੰਦਗੀ ਐਡੀ ਆਸਾਨ ਨਹੀਂ ਹੁੰਦੀ। ਸੋ ਤਮਾਮ ਇਹਨਾਂ ਗੱਲਾਂ ਬਾਤਾਂ ਦੇ ਨਾਲ ਜਿਹੜਾ ਵਾ ਉਹ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇਸ ਇੰਸਟੀਚਿਊਟ ਦੇ MD madam Ritika Sharma ji ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਤੱਕ ਇਹ ਮੈਸੇਜ ਪਹੁੰਚਾਉਂਦੇ ਹਾਂ ਕਿ ਸ਼ਹਿਰ ਧਾਰੀਵਾਲ ਦੇ ਵਿੱਚ ਅਕੈਡਮੀ ਕਿਉਂ ਖੋਲ੍ਹੀ ਗਈ ਹੈ। ਸਭ ਤੋਂ ਪਹਿਲਾਂ ਮੈਡਮ, ਗੱਲਬਾਤ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦੱਸੋ ਤੁਸੀਂ, ਜਿਹੜੀ ਇਹ ਧਾਰੀਵਾਲ ਦੀ ਪੰਡਿਤ ਰਾਮ ਸ਼ਰਨ ਦਾਸ ਕਲੋਨੀ 'ਚ ਅਕੈਡਮੀ ਖੋਲ੍ਹੀ ਹੈ ਜੀ, ਇਹ ਅਕੈਡਮੀ ਤੁਸੀਂ ਕਿਉਂ ਖੋਲ੍ਹੀ ਆ? ਤੁਹਾਡਾ ਕੀ ਮੇਨ ਉਦੇਸ਼ ਆ? ਕੀ ਕਹਿਣਾ ਚਾਹੋਗੇ ਸਟੂਡੈਂਟ ਨੂੰ?
ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹਾਂਗੀ ਇੱਥੇ ਆ ਕੇ ਕੈਪਚਰ ਕਰਨ ਵਾਸਤੇ।
ਜੀ।
ਦੂਸਰਾ, ਮੈਨੂੰ 15 ਸਾਲ ਹੋ ਗਏ ਹੈ ਇੱਥੇ as a cabin crew fly ਕਰਦਿਆਂ ਹੋਇਆਂ। ਜੀ। ਜਿਹਦੇ ਵਿੱਚ ਮੈਂ ਇੰਟਰਨੈਸ਼ਨਲ ਵੀ ਫਲਾਈ ਕੀਤਾ ਹੈ ਮੋਸਟਲੀ। ਔਰ ਮੇਰੇ ਇਹਨਾਂ ਸਾਲਾਂ ਦਾ ਜੋ ਵੀ ਮੇਰਾ ਕੰਮ ਦਾ ਐਕਸਪੀਰੀਅੰਸ ਸੀਗਾ, ਮੈਂ ਫੀਲ ਕੀਤਾ ਮੇਰਾ ਜੋ ਸਟਰਗਲ ਸੀਗਾ, ਮੈਂ ਵੀ ਇਸ ਧਾਰੀਵਾਲ ਚੋਂ ਗਈ ਔਰ ਛੋਟੇ ਜਿਹੇ ਸ਼ਹਿਰ ਤੋਂ ਜਾ ਕੇ ਇੱਕ ਛੋਟਾ, ਮਤਲਬ ਬੱਚਾ, ਪਲੱਸ 2 ਜਸਟ ਕੀਤੀ ਸੀਗੀ ਮੈਂ ਔਰ ਬਹੁਤ ਸਟਰਗਲ ਕੀਤਾ ਉਹਦੇ ਵਿੱਚ। ਤੇ ਮੈਂ ਨਹੀਂ ਸੀ ਚਾਹੁੰਦੀ ਕਿ ਇਹ ਛੋਟੇ ਸ਼ਹਿਰ, ਜਿੱਦਾਂ ਮੈਨੂੰ ਸੀਗਾ ਕਿ ਮੈਨੂੰ ਇੱਥੇ ਜ਼ਿਆਦਾ ਓਪਰਚੁਨਿਟੀਜ਼ ਨਹੀਂ ਸੀ ਹੈਗੀਆਂ, ਤੇ ਇੱਥੋਂ ਦੇ ਸਾਡੇ ਬੱਚੇ ਉਹ ਚੀਜ਼ਾਂ ਫੇਸ ਕਰਨ। ਜੀ। ਉਹਨਾਂ ਵਾਸਤੇ ਮੇਰਾ ਮੇਨ ਏਜੰਡਾ ਹੀ ਸੀਗਾ ਕਿ ਮੈਂ ਮੇਰੇ ਧਾਰੀਵਾਲ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਚਾਹੁੰਦੀ ਹਾਂ। ਜੀ। ਆਪਣੇ ਸ਼ਹਿਰ ਦੇ ਬੱਚਿਆਂ ਨੂੰ ਮੈਟਰੋ ਸਿਟੀਜ਼ ਦੇ ਬੱਚਿਆਂ ਦੇ ਨਾਲ ਕੋਈ ਉਹ ਫੀਲ ਨਾ ਕਰਨ, ਹੈਜ਼ੀਟੇਟ ਨਾ ਹੋਣ ਬੱਚੇ ਜ਼ਿਆਦਾ। ਜੀ। ਦੂਸਰਾ, ਇੱਥੇ ਅਸੀਂ Air Hostess ਦਾ ਕੋਰਸ ਕਰਵਾਵਾਂਗੇ ਬੱਚਿਆਂ ਨੂੰ। ਓਕੇ। ਜੋ ਕਿ ਆਪਣੇ ਧਾਰੀਵਾਲ, ਗੁਰਦਾਸਪੁਰ ਲਾਗੇ ਸ਼ਾਗੇ ਨਹੀਂ ਹੈਗੀ ਇਹ ਚੀਜ਼।
ਜੀ, ਜੀ।
ਉਹਨਾਂ ਵਾਸਤੇ ਬੱਚਿਆਂ ਨੂੰ ਬਹੁਤ ਦੂਰ ਜਾਣਾ ਪੈਂਦਾ ਹੈ।
ਬਿਲਕੁਲ ਜੀ।
ਕਿੰਨਾ ਜ਼ਿਆਦਾ ਅਮਾਊਂਟ ਪੇ ਕਰਨਾ ਪੈਂਦਾ ਹੈ। ਵੱਡੇ ਇੰਸਟੀਟਿਊਟ ਹੈਗੇ ਨੇ, ਫਿਰ ਬੱਚੇ ਉੱਥੇ ਜਾ ਕੇ ਰੈਂਟ ਤੇ ਰਹਿੰਦੇ ਨੇ, ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਨੇ। ਜੀ। ਔਰ ਫਿਰ ਉੱਥੇ ਜਾ ਕੇ ਹਰ ਚੀਜ਼ ਬੱਚੇ ਆਪਣੇ ਇਕੱਲੇ ਨਾਲ ਹੀ ਫੇਸ ਕਰਦੇ ਨੇ, ਜੋ ਕਿ ਸਾਡੇ ਇੱਥੇ ਦੇ ਬੱਚੇ ਨਹੀਂ ਹੈਬਚੁਅਲ ਹੁੰਦੇ।
ਜੀ, ਜੀ।
ਤੇ ਇੱਥੇ ਰਹਿ ਕੇ ਹੀ ਮੇਰੀ ਕੋਸ਼ਿਸ਼ ਹੈਗੀ ਹੈ ਕਿ ਉਹ ਬੱਚਿਆਂ ਨੂੰ ਉਹ ਹਰ ਫੈਸਿਲਿਟੀ ਮਿਲੇ। ਜੀ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਮੈਨੂੰ 15 ਸਾਲ ਹੋ ਗਏ ਨੇ ਔਰ 15 ਸਾਲ ਦਾ ਜੋ ਵੀ ਮੇਰਾ, ਜਿੰਨੀ ਵੀ ਮੇਰੀ ਹੈਗੀ ਆ ਕੈਪੇਬਿਲਿਟੀ, ਉਹ ਬੱਚਿਆਂ ਨੂੰ ਮੈਂ ਟੀਚ ਕਰਾਂਗੀ ਇੱਥੇ। ਜੀ। ਇੱਕ ਇੱਕ ਚੀਜ਼, ਜਿੱਦਾਂ ਪਰਸਨੈਲਿਟੀ ਡਿਵੈਲਪਮੈਂਟ ਆ ਉਹਦੇ ਵਿੱਚ। ਜੀ। ਬੱਚੇ ਸਾਡੇ ਪੜ੍ਹ ਲਿਖ ਤਾਂ ਜਾਂਦੇ ਨੇ, ਪਰ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਬਾਹਰ ਜਾ ਕੇ ਅਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈ। ਬਿਲਕੁਲ। ਔਰ ਇੰਟਰਵਿਊ ਕਿੱਦਾਂ ਫੇਸ ਕਰਨੀ ਹੈ, ਫਿਰ ਅਸੀਂ ਉਸ ਟਾਈਮ ਕੱਪੜੇ ਕੀ ਪਾਣੇ ਆ, ਇਹ ਸਭ ਚੀਜ਼ਾਂ ਸਾਨੂੰ ਕੋਈ ਨਹੀਂ ਦੱਸਦਾ ਹੈਗਾ। ਇਹ ਸਾਰੀਆਂ ਚੀਜ਼ਾਂ ਬਿਲਕੁਲ ਫਰੋਮ ਸਕ੍ਰੈਚ, ਬਿਲਕੁਲ ਇੱਕਦਮ ਥੱਲੇ ਤੋਂ ਲੈ ਕੇ, ਔਰ ਮੈਂ ਜੋ ਮੇਰਾ ਬੱਚਿਆਂ ਨੂੰ ਹੈਗਾ ਕਿ ਉਹ ਹਰ ਇੱਕ ਚੀਜ਼ ਮੈਂ ਬੱਚਿਆਂ ਨੂੰ ਪ੍ਰੋਵਾਈਡ ਕਰਾਂ, ਮੇਰਾ ਜੋ ਵੀ 15 ਸਾਲ ਦਾ ਐਕਸਪੀਰੀਅੰਸ ਹੈਗਾ, ਬਿਲਕੁਲ। ਉਹ ਇੱਥੇ ਮੇਰੀ ਕੋਸ਼ਿਸ਼ ਇਹ ਹੈਗੀ ਔਰ ਇੱਕਦਮ ਇਕਨੋਮਿਕਲ ਪ੍ਰਾਈਸ ਦੇ ਵਿੱਚ ਫੀਸ ਮੈਂ ਰੱਖੀ ਹੋਈ ਹੈ। ਜੀ। ਇੱਥੇ ਬੱਚੇ ਆਪਣੇ ਘਰਾਂ 'ਚ ਹੀ ਰਹਿਣਗੇ ਔਰ ਉਹਨਾਂ ਨੂੰ
ਮੈਡਮ, ਮੈਂ ਰੋਕਣਾ ਚਾਹੁੰਦਾ ਤੁਹਾਨੂੰ ਕਿ ਤੁਸੀਂ ਇਹ ਇੰਸਟੀਚਿਊਟ ਇੱਥੇ ਧਾਰੀਵਾਲ ਕਦੋਂ ਦਾ ਸਟਾਰਟ ਕੀਤਾ ਵਾ ਔਰ ਹੁਣ ਤੱਕ ਕਿੰਨੇ ਕੁ ਵਿਦਿਆਰਥੀ ਤੁਹਾਡੇ ਕੋਲ ਆ ਚੁੱਕੇ, ਥੋੜ੍ਹਾ ਇਹਦੇ ਬਾਰੇ ਵੀ ਦੱਸ ਦਿਓ ਜੀ।
ਫਿਲਹਾਲ ਮੈਂ ਖੁਦ ਹੁਣ ਆਈ ਹਾਂ ਜੌਬ ਛੱਡ ਕੇ 15 ਸਾਲ ਬਾਅਦ ਔਰ ਇਹ ਮੇਰਾ ਫਰਸਟ ਬੈਚ ਹੀ ਹੋਏਗਾ। ਓਕੇ। ਤੇ ਐਡਮਿਸ਼ਨਸ ਆਰ ਆਲਰੇਡੀ ਓਪਨ ਮੈਂ ਰੱਖੀਆਂ ਹੋਈਆਂ ਨੇ। ਜੀ। ਔਰ
ਮੈਡਮ, ਬੱਚਿਆਂ ਨੂੰ ਕਿਉਂਕਿ ਬੜੀ ਇਹ ਅੱਛੀ ਇੱਕ ਤੁਹਾਡਾ ਵੱਡਾ ਉਪਰਾਲਾ ਵਾ, ਕਿਉਂਕਿ ਇਹ ਚੀਜ਼ਾਂ ਵਾਕਈ ਹੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨਹੀਂ ਹੈਗੀਆਂ। ਸੋ ਗੱਲਬਾਤ ਦਾ ਸਿਲਸਿਲਾ ਲਗਾਤਾਰ ਸਾਡਾ ਜਾਰੀ ਆ ਰਿਤਿਕਾ ਮੈਮ ਦੇ ਨਾਲ। ਮੈਡਮ, ਕਿਸ ਤਰ੍ਹਾਂ, ਕੁਛ ਤੁਸੀਂ ਦੱਸ ਦੋਗੇ, ਬੱਚੇ ਜਿੱਦਾਂ ਤੁਹਾਡੇ ਕੋਲ ਇੱਥੇ ਆਉਣਗੇ ਤਾਂ ਕਿੰਨੇ ਘੰਟੇ ਦਾ ਤੁਸੀਂ ਜਿਸ ਤਰ੍ਹਾਂ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਦਿੰਦੇ ਹੋ, ਉਹਦੇ ਟਾਈਮਿੰਗ ਆਵਰਸ ਕੀ ਨੇ ਔਰ ਜਿਹੜਾ ਉਹਦੇ ਬਾਅਦ ਥੋੜ੍ਹਾ ਫੀਸ ਬਾਰੇ ਵੀ ਦੱਸ ਦਿਓ, ਕਿਉਂਕਿ ਆਮ ਲੋਕ ਜਿਹੜੇ ਆ ਉਹ ਜਦੋਂ ਕਿਸੇ ਚੀਜ਼ ਬਾਰੇ ਪੂਰਾ ਨਹੀਂ ਪਤਾ ਹੁੰਦਾ ਤਾਂ ਲੋਕ, ਕਿਉਂਕਿ ਐਰੋਪਲੇਨ ਸਾਹਮਣੇ ਪਿਆ ਹੋਇਆ ਵਾ, ਇਹਨੂੰ ਹੀ ਵੇਖ ਕੇ ਨਾ ਸੋਚਣ, ਕਿਉਂਕਿ ਅੱਜ ਕੱਲ੍ਹ ਜਹਾਜ਼ਾਂ ਦੀਆਂ ਟਿਕਟਾਂ ਹੀ ਬੜੀਆਂ ਮਹਿੰਗੀਆਂ ਨੇ। ਜੀ, ਜੀ, ਜੀ। ਤਾਂ ਲੋਕ ਇਹ ਨਾ ਸੋਚ ਲੈਣ ਕਿ ਇਹਦੀ ਜਿਹੜੀ ਟ੍ਰੇਨਿੰਗ ਵਾ ਉਹ ਵੀ ਬਹੁਤ ਕੋਸਟਲੀ ਹੋਏਗੀ। ਥੋੜ੍ਹਾ ਇਹਦੇ ਬਾਰੇ ਦੱਸ ਦਿਓ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਬੱਚੇ ਬਾਹਰੋਂ ਇੱਥੋਂ ਆਉਣਗੇ, ਜੀ। ਆਫ ਕੋਰਸ ਉਹਨਾਂ ਵਾਸਤੇ ਅਸੀਂ ਰਹਿਣ ਦਾ ਵੀ ਹੋਸਟਲ, ਪੀਜੀ ਜੋ ਵੀ ਹੈ ਉਹਦਾ ਅਰੇਂਜਮੈਂਟ ਕਰਾਵਾਂਗੇ।
ਜੀ, ਜੀ।
ਔਰ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਦਿੱਕਤ ਨਹੀਂ ਹੋਏਗੀ, ਮੇਰੇ ਅੰਡਰ ਹੀ ਰਹਿਣਗੇ ਬੱਚੇ।
ਜੀ।
ਫੀਸ ਦੀ ਜੇ ਆਪਾਂ ਗੱਲ ਕਰੀਏ ਤੇ ਸਰ, ਜੇ ਅਸੀਂ ਵੱਡੇ ਬ੍ਰਾਂਡ ਤੇ ਜਾਂਦੇ ਹਾਂ, ਸਾਡਾ 2.5 ਲੱਖ ਰੁਪਇਆ, 2 ਤੋਂ 2.5 ਲੱਖ ਰੁਪਏ ਤੇ ਉਹਨਾਂ ਦੀ ਫੀਸ ਹੀ ਹੁੰਦੀ ਹੈ। ਓਕੇ। ਬੱਚੇ ਉੱਥੇ ਜਾਣਗੇ, ਰੈਂਟ ਦੇਣਗੇ, ਫਿਰ ਖਾਣੇ ਪੀਣੇ ਦਾ ਵੀ ਹੈ, ਪਾਕਟ ਮਨੀ ਵੀ ਹੈ, ਤੇ ਪੇਰੈਂਟਸ ਨੂੰ ਬੇਸਿਕਲੀ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਉਹਦੇ ਵਿੱਚ। ਕਿੰਨੇ ਕਿੰਨੇ ਫੈਮਲੀਜ਼ ਨੇ, ਉਹਨਾਂ ਨੂੰ ਲੋਨ ਵੀ ਲੈਣਾ ਪੈਂਦਾ ਹੈ। ਹਾਂਜੀ। ਹਰ ਕੋਈ ਅਫੋਰਡ ਨਹੀਂ ਕਰ ਪਾਉਂਦਾ, ਪਰ ਇੱਥੇ ਆਪਾਂ ਬਹੁਤ ਹੀ ਜੈਨੂਇਨ ਪ੍ਰਾਈਸ ਰੱਖਿਆ ਹੋਇਆ, ਫੀਸ ਰੱਖੀ ਹੋਈ ਹੈ, 35,000 ਰੁਪਏ ਤੋਂ ਅਸੀਂ ਰੱਖਿਆ ਹੋਇਆ ਹੈ। ਓਕੇ। 3 ਮਹੀਨੇ ਦਾ ਕੋਰਸ ਰਹੇਗਾ ਔਰ 6 ਮਹੀਨੇ ਦਾ ਕੋਰਸ ਰਹੇਗਾ, ਐਡਵਾਂਸ ਔਰ ਇਹ ਬੇਸਿਕ ਜਿਹੜਾ ਵਾ 3 ਮਹੀਨੇ ਦਾ, ਉਹਦੇ ਵਿੱਚ ਹੈ ਜਿਹਦੇ ਬੱਚੇ ਦੇ ਇੰਗਲਿਸ਼ ਕਈ ਸਾਰਿਆਂ ਦੀ ਨਹੀਂ ਅੱਛੀ ਹੁੰਦੀ ਹੈ।
ਹਾਂਜੀ, ਬਿਲਕੁਲ।
ਬੇਸਿਕਲੀ ਤੁਹਾਨੂੰ ਪਤਾ ਕਿ ਪਲੇਨ ਹੈ, ਏਵੀਏਸ਼ਨ ਲਾਈਨ ਹੈ, ਏਅਰਲਾਈਨ ਹੈ, ਹਨਾ, ਤੇ ਇਹਦੇ ਵਿੱਚ ਸਾਨੂੰ ਮੇਨ ਬੋਲਣਾ ਆਉਣਾ ਚਾਹੀਦਾ ਉੱਥੇ।
ਬਿਲਕੁਲ।
ਬੋਲ ਅਸੀਂ ਕੀ ਰਹੇ ਹਾਂ, ਉਹ ਸਾਰਾ ਸਾਡਾ ਕਮਿਊਨੀਕੇਸ਼ਨ ਤੇ ਡਿਪੈਂਡ ਕਰਦਾ ਇੰਗਲਿਸ਼। ਬੱਚੇ ਜਿਹੜੇ ਮੈਨੂੰ ਠੀਕ ਲੱਗਣਗੇ, ਹਨਾ, ਕੈਪੇਬਲ ਹੋਣਗੇ, ਉਹਨਾਂ ਵਾਸਤੇ 3 ਮਹੀਨੇ ਦਾ ਹੋਏਗਾ, ਔਰ ਜਿਹੜੇ ਇੰਗਲਿਸ਼ ਥੋੜਾ ਨਹੀਂ, ਥੋੜਾ ਜ਼ਰੂਰਤ ਹੈ ਜਿਨ੍ਹਾਂ ਨੂੰ, ਜੀ, ਉਹਨਾਂ ਵਾਸਤੇ ਇਹ 6 ਮਹੀਨੇ ਦਾ ਕੋਰਸ ਵੀ ਰਹੇਗਾ। ਜੀ। ਔਰ ਫੀਸ ਜੋ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ, 35,000।
ਮੈਡਮ, ਅਗਰ ਆਪਾਂ ਅੱਜ ਦੇ ਜ਼ਮਾਨੇ ਵਿੱਚ ਦੇਖੀਏ, ਅਜੋਕੇ ਸਮੇਂ ਦੇ ਵਿੱਚ, ਤਾਂ ਹੌਲੀ ਹੌਲੀ ਦੁਨੀਆ ਦੇ ਵਿੱਚ ਹਰ ਚੀਜ਼ ਦੇ ਵਿੱਚ ਜਿਹੜਾ ਵਾ ਚੇਂਜ ਆ ਰਹੀ ਆ। ਜੀ। ਜੋ 10 ਸਾਲ ਪਹਿਲਾਂ ਸੀਗਾ, ਅੱਜ ਉਹ ਨਹੀਂ ਹੈਗਾ। ਜੀ। ਜੋ ਅੱਜ ਹੈਗਾ, ਉਹ ਅਗਲੇ 10 ਸਾਲ ਬਾਅਦ ਵੀ ਸ਼ਾਇਦ ਨਹੀਂ ਰਹੇਗਾ। ਜੀ। ਟੈਕਨੋਲੋਜੀ ਵੀ ਟੋਟਲ ਚੇਂਜ ਹੁੰਦੀ ਪਈ ਹੈ। ਇਸ ਲਾਈਨ ਬਾਰੇ ਦੱਸੋ ਕਿ ਜਿੱਦਾਂ ਤੁਸੀਂ ਦੱਸ ਰਹੇ ਸੀ ਕਿ ਤੁਸੀਂ 15 ਸਾਲ ਐਜ਼ Air Hostess ਜਿਹੜਾ ਵਾ ਤੁਸੀਂ ਜੌਬ ਕੀਤੀ ਹੋਈ ਆ, ਵਰਕ ਕੀਤਾ ਹੋਇਆ ਵਾ, ਥੋੜ੍ਹੇ ਉਹ ਐਕਸਪੀਰੀਅੰਸ ਸ਼ੇਅਰ ਕਰੋ, ਖਾਸ ਤੌਰ ਤੇ ਲੜਕੀਆਂ ਦੇ ਲਈ ਕਿ ਇਹ ਲਾਈਨ ਜਿਹੜੀ ਕਿਸ ਤਰ੍ਹਾਂ ਦੀ ਹੈ, ਉਹਨਾਂ ਦਾ ਫਿਊਚਰ ਇਹਦੇ ਵਿੱਚ ਕਿੱਦਾਂ ਸੁਰੱਖਿਅਤ ਰਹੇਗਾ ਜੀ?
ਇਹ ਲਾਈਨ ਦੇ ਬਾਰੇ ਜੇ ਮੈਂ ਗੱਲ ਕਰਾਂ, ਲੜਕੇ ਲੜਕੀ ਦੋਨਾਂ ਵਾਸਤੇ ਹੈਗਾ ਆ। ਜੀ। ਔਰ ਲੜਕੀਆਂ ਜਿਹੜੀਆਂ ਨੇ ਬਿਲਕੁਲ ਸੇਫ ਹੈਗੀਆਂ ਨੇ, ਉਹਨਾਂ ਨੂੰ ਆਪਣੇ ਆਪ ਨੂੰ ਕੈਰੀ ਕਰਨਾ ਆਉਣਾ ਚਾਹੀਦਾ ਹੈ। ਆਫ ਕੋਰਸ ਉਹ ਘਰੋਂ ਬਾਹਰ ਜਾਣਗੇ, ਪੇਰੈਂਟਸ ਤੋਂ ਦੂਰ ਜਾਣਗੇ, ਦਿੱਕਤਾਂ ਆਉਣਗੀਆਂ, ਪਰੇਸ਼ਾਨੀਆਂ ਆਉਣਗੀਆਂ। ਜੀ। ਫਲਾਈਟ 15 ਘੰਟੇ, 16-16 ਘੰਟੇ, 18-18 ਘੰਟੇ ਦੀ ਵੀ ਹੁੰਦੀ ਹੈ ਤੇ ਕਦੀ ਰਾਤ ਹੋ ਰਹੀ ਹੈ, ਦਿਨ ਚੜ੍ਹ ਰਿਹਾ ਹੈ। ਦੇਖੋ, ਪਰੇਸ਼ਾਨੀ, ਮੁਸ਼ਕਿਲਾਂ ਆਉਂਦੀਆਂ ਰਸਤੇ 'ਚ, ਕੋਈ ਵੀ ਅਸੀਂ ਕੰਮ ਕਰਦੇ ਹਾਂ।
ਹਾਂਜੀ, ਬਿਲਕੁਲ।
ਔਰ ਰਹੀ ਗੱਲ ਜੌਬ ਦੇ ਬਾਰੇ, ਤੇ ਸਰ ਦੇਖੋ, ਇਹਦੇ ਵਿੱਚ ਬਹੁਤ ਜ਼ਿਆਦਾ ਓਪਰਚੁਨਿਟੀ ਹੈਗੀ ਜੌਬ ਦੇ ਵਿੱਚ। ਜੀ। ਛੋਟੀ ਜਿਹੀ ਏਜ ਹੁੰਦੀ ਹੈ, 17-18 ਸਾਲ ਦੀ ਏਜ ਹੁੰਦੀ ਹੈ, ਬੱਚੇ ਛੋਟੀ ਜਿਹੀ ਏਜ 'ਚ 40 ਤੋਂ ਲੱਖ ਰੁਪਇਆ ਕਮਾਉਣਾ ਸ਼ੁਰੂ ਕਰ ਦਿੰਦੇ ਨੇ ਇੰਡੀਆ ਦੇ ਵਿੱਚ। ਜੀ। ਇਹਦੇ ਵਿੱਚ ਹੀ ਹੁਣ ਇੰਟਰਨੈਸ਼ਨਲ ਏਅਰਲਾਈਨਸ ਵੀ ਹੈਗੀਆਂ ਨੇ, ਜਿੱਦਾਂ ਮੈਂ ਨਾਮ ਲਵਾਂ, ਜਿੱਦਾਂ ਮੈਂ ਖੁਦ ਇੱਕ ਸਾਊਦੀ ਅਰੇਬੀਅਨ ਏਅਰਲਾਈਨਸ ਦੀ ਕਰੂ ਰਹਿ ਚੁੱਕੀ ਹਾਂ, Air Hostess ਰਹਿ ਚੁੱਕੀ ਹਾਂ, ਕਤਰ ਏਅਰਵੇਜ਼ ਹੈ, ਟਰਕਿਸ਼ ਏਅਰਵੇਜ਼ ਹੈ, ਅਮਰੀਕਨ ਏਅਰ, ਬਹੁਤ ਸਾਰੀ ਇੰਟਰਨੈਸ਼ਨਲ ਏਅਰਲਾਈਨਸ ਹੈ। ਜੀ। ਜੇ ਬੱਚੇ ਉੱਥੇ ਚਲੇ ਜਾਂਦੇ ਨੇ ਤਾਂ ਉਹਨਾਂ ਦੇ ਸਟਾਰਟਿੰਗ ਹੀ ਉਹਨਾਂ ਸੈਲਰੀ 2 ਤੋਂ 3 ਲੱਖ ਰੁਪਇਆ ਪਰ ਮੰਥ ਉਹਨਾਂ ਨੂੰ ਕਹਿ ਲਓ ਕਿ ਉਹਨਾਂ ਨੂੰ ਸੈਲਰੀ ਮਿਲਦੀ ਹੈ। ਜੀ। ਉਹ ਸੈਲਰੀ ਫਾਈਨੈਂਸ਼ੀਅਲੀ ਆਪਣੇ ਫੈਮਿਲੀ ਨੂੰ ਬਹੁਤ ਸਪੋਰਟ ਕਰ ਸਕਦੇ ਨੇ ਬੱਚੇ। ਜੀ। ਖੁਦ ਦਾ ਵੀ ਉਹਨਾਂ ਦਾ ਲਾਈਫ ਸਟਾਈਲ ਬਹੁਤ ਅੱਛਾ ਹੁੰਦਾ ਆ। ਜੀ। ਜੇ ਆਪਾਂ ਫਿਰ ਦੁਬਾਰਾ ਇਸ ਚੀਜ਼ ਦੇ ਲਾਈਨ ਬਾਰੇ ਗੱਲ ਕਰੀਏ ਤੇ ਇਹ ਲਾਈਨ ਬਹੁਤ ਹੀ ਜ਼ਿਆਦਾ, ਮਤਲਬ ਬੱਚਿਆਂ ਦੇ ਫਿਊਚਰ ਬ੍ਰਾਈਟ ਹੈਗਾ ਇਹਦੇ ਵਿੱਚ।
ਮੈਡਮ, ਅਗਰ ਗੱਲ ਕਰੀਏ ਆਪਾਂ ਤਾਂ ਇਸ ਲਾਈਨ, ਤੁਹਾਡਾ ਕਹਿਣਾ ਵਾ ਕਿ ਲਾਈਨ ਜਿਹੜੀ ਆ, ਚਾਹੇ ਉਹ ਲੜਕਾ ਵਾ ਜਾਂ ਲੜਕੀ ਆ, ਕਾਫੀ ਅੱਛੀ ਆ, ਸਿਕਿਉਰ ਆ। ਤਾਂ ਉਹਦੇ ਇਲਾਵਾ ਜਿੱਦਾਂ ਆਪਾਂ ਬਹੁਤ ਸਾਰਾ ਦੇਖਦੇ ਹਾਂ, ਸ਼ੇਅਰ ਬਾਜ਼ਾਰ ਆ, ਉਹ ਅੱਜ ਹੀ ਆ ਗਿਆ ਜੀ, ਨਿਵੇਸ਼ਕਾਂ ਦੇ ਇੰਨੇ ਪੈਸੇ ਉੱਪਰ ਥੱਲੇ ਹੋ ਗਏ।
ਕਈ ਏਅਰਲਾਈਨਸ ਵੀ ਜਿਹੜੀਆਂ ਵਾ, ਇਹ ਵੀ ਉੱਪਰ ਥੱਲੇ ਹੁੰਦੀਆਂ ਰਹਿੰਦੀਆਂ ਵਾ। ਹੋਰ ਤੁਸੀਂ ਇਹਦੇ ਇਲਾਵਾ ਹੋਰ ਕਿਹੜੀ ਟ੍ਰੇਨਿੰਗ ਬੱਚਿਆਂ ਨੂੰ ਇਸੇ ਫੀਲਡ ਦੇ ਰਿਲੇਟਡ ਦੇ ਸਕਦੇ ਹੋ?
ਜੀ, ਜਿਹੜੇ ਮੈਂ ਕੋਰਸ ਇਹਦੇ ਵਿੱਚ ਦੇ ਰਹੀ ਹਾਂ, ਪਰਸਨੈਲਿਟੀ ਡਿਵੈਲਪਮੈਂਟ ਦਾ ਦੇ ਰਹੀ ਹਾਂ, ਹਾਂ, ਸੌਫਟ ਸਕਿੱਲ ਦਾ ਦੇ ਰਹੀ ਹਾਂ ਕਿ ਬੱਚੇ ਇੰਟਰਵਿਊ ਕਿੱਦਾਂ ਕਲੀਅਰ ਕਰਨਗੇ, ਗਰੂਮਿੰਗ ਦਾ ਦੇ ਰਹੀ ਹਾਂ, ਇੰਗਲਿਸ਼ ਕਲਾਸਿਸ ਉਹਦੇ ਵਿੱਚ ਬੱਚੇ ਦੇਣਗੇ ਆਪਣਾ, ਏਅਰਲਾਈਨਸ ਦਾ ਤੇ ਜਿਹੜਾ ਮੇਨ ਸਬਜੈਕਟ ਸਾਡਾ ਹੈਗਾ, ਉਹ ਤੇ ਹੈਗਾ ਹੀ ਹੈ। ਜੀ। ਤੇ ਇਹ ਸਿਰਫ ਔਰ ਸਿਰਫ ਇੱਕ ਐਵੀਏਸ਼ਨ ਵਾਸਤੇ ਹੀ ਨਹੀਂ ਹੈਗਾ, ਇਹ ਉਹਨਾਂ ਦੇ ਬਾਕੀ ਸਾਰੇ ਬੱਚਿਆਂ ਵਾਸਤੇ ਇਹ ਹੈਗਾ, ਓਵਰਆਲ ਹੈਗਾ ਬੱਚਿਆਂ ਵਾਸਤੇ ਕਿ ਕਿਤੇ ਵੀ ਬੱਚੇ ਮੇਰੇ ਜਾਣਗੇ, ਜੇ ਅੱਜ ਕੱਲ੍ਹ ਜਿੱਦਾਂ ਟ੍ਰੈਂਡ ਚੱਲਿਆ ਹੋਇਆ ਸਾਡੇ ਕਿ ਬੱਚੇ ਸਾਰੇ ਬਾਹਰ ਜਾਂਦੇ ਨੇ, ਬਿਲਕੁਲ ਜੀ। ਵਿਦੇਸ਼ਾਂ ਵਿੱਚ ਜਾਂਦੇ ਨੇ, ਪਰ ਵਿਦੇਸ਼ਾਂ 'ਚ ਜਾ ਕੇ ਵੀ ਅਸੀਂ ਬੋਲਣਾ ਕਿੱਦਾਂ ਹੈ, ਆਪਣੇ ਆਪ ਨੂੰ ਕੈਰੀ ਕਿਵੇਂ ਕਰਨਾ ਹੈ, ਇਹ ਚੀਜ਼ਾਂ ਸਾਨੂੰ ਨਹੀਂ ਆਉਂਦੀਆਂ। ਜੀ। ਤੇ ਇੱਕ ਆਪਣੀ ਇਨਰ ਪਰਸਨੈਲਿਟੀ ਨੂੰ ਇਨਹੈਂਸ ਕਰਨ ਵਾਸਤੇ ਵੀ ਇਹ ਬੱਚੇ ਕੋਰਸ ਕਰ ਸਕਦੇ ਨੇ।
ਜੀ, ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਮੈਡਮ ਰਿਤਿਕਾ, ਜਿਨ੍ਹਾਂ ਨੇ ਸ਼ਹਿਰ ਧਾਰੀਵਾਲ ਦੀ ਪੰਡਿਤ ਰਾਮ ਸ਼ਰਨ ਦਾਸ ਕਲੋਨੀ ਨਹਿਰ ਦੇ ਬਿਲਕੁਲ ਨਜ਼ਦੀਕ ਆ। ਮੋਬਾਈਲ ਨੰਬਰ ਵੀ ਇਹਨਾਂ ਦੇ ਜਿਹੜੇ ਆ ਨਿਊਜ਼ ਦੇ ਨਾਲ ਹੀ ਮੈਂਸ਼ਨ ਹੋਣਗੇ। ਬਹੁਤ ਵਧੀਆ ਇਹਨਾਂ ਨੇ ਅਕੈਡਮੀ, ਮੈਂ ਇੱਕ ਵਾਰ ਫਿਰ ਤੁਹਾਨੂੰ ਦੱਸਦਾ, ਦੀ ਗ੍ਰੇਸਫੁਲ ਯੰਗਸਟਰ ਅਕੈਡਮੀ ਜਿਹੜੀ ਆ, ਇਹ ਧਾਰੀਵਾਲ ਦੇ ਵਿੱਚ ਖੁੱਲ੍ਹ ਗਈ ਆ ਔਰ ਅਕੈਡਮੀ ਦਾ ਮੇਨ ਉਦੇਸ਼ ਆ ਹਵਾਈ ਜਹਾਜ਼, ਐਰੋਪਲੇਨ ਦੇ ਵਿੱਚ ਜਿਹੜਾ ਸਟਾਫ ਸਾਨੂੰ ਯਾਤਰਾ ਦੇ ਵਿੱਚ ਜਾਣ ਆਉਣ ਲੱਗਿਆਂ ਸਾਡੀ ਯਾਤਰਾ ਨੂੰ ਸੁਖਾਲਾ ਬਣਾਉਂਦਾ ਵਾ, ਉਹਨਾਂ ਨੂੰ ਅਸੀਂ ਕਹਿੰਦੇ ਆ Air Hostess. ਲੜਕੇ ਔਰ ਲੜਕੀਆਂ ਦੋਨਾਂ ਦੇ ਲਈ ਜਿਹੜਾ ਵਾ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਰੀ ਕੋਰਸ ਖੁੱਲ੍ਹਿਆ ਵਾ ਔਰ ਮੈਡਮ ਨੇ 15 ਸਾਲ ਖੁਦ ਇਹਨਾਂ ਨੇ ਜਿਹੜਾ ਵਾ ਕਤਰ ਏਅਰਵੇਜ਼ ਔਰ ਜਾਂ ਕੁਛ ਹੋਰ ਜਿਹੜੀਆਂ ਸਾਊਦੀ ਵਗੈਰਾ ਦੇ ਵਿੱਚ ਇਹਨਾਂ ਨੇ ਜਿਹੜਾ ਵਾ ਲੰਬਾ ਸਮਾਂ ਜੌਬ ਕੀਤੀ ਹੈ, ਅੱਛਾ ਇਹਨਾਂ ਕੋਲ ਐਕਸਪੀਰੀਅੰਸ ਆ। ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਿਦਿਆਰਥੀਆਂ ਨੂੰ ਜਿਹੜਾ ਵਾ ਉਹ ਮੇਰੀ ਅਪੀਲ ਆ ਕਿ ਇਸ ਅਕੈਡਮੀ ਦੇ ਵਿੱਚ ਜ਼ਰੂਰ ਆਓ ਔਰ ਆ ਕੇ ਜੋ ਇਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਅੱਜ ਦੇ ਹਿਸਾਬ ਦੇ ਨਾਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਟ੍ਰੇਨਿੰਗ ਲੈ ਕੇ ਆਪਣਾ ਵਧੀਆ ਕੈਰੀਅਰ ਬਣਾਓ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਸ਼ਹਿਰ ਧਾਰੀਵਾਲ ਦੀ ਪੰਡਿਤ ਰਾਮ ਸ਼ਰਨ ਦਾਸ ਕਲੋਨੀ ਤੋਂ। ਧੰਨਵਾਦ।